ਅੱਜ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਗੁਰਦੁਆਰਾ ਮੰਜੀ ਸਾਹਿਬ ਨੌਵੀਂ ਪਾਸ਼ਾਏ ਤਨਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਤਰਤੀ ਪਿੰਡ ਜਖਵਾਲੀ ਵਿਖੇ ਮਾਤਾ ਰਜਿੰਦਰ ਕੌਰ ਪਤਨੀ ਮਰਹੂਮ ਜਰਨੈਲ ਸਿੰਘ ਦੇ ਪਰਿਵਾਰ ਨੇ ਪਿੰਡ ਦੇ ਮੁਸਲਮਾਨ ਭਾਈ ਚਾਰੇ ਨੂੰ ਨਮਾਜ਼ ਅਦਾ ਕਰਨ ਲਈ ਆ ਰਹੀ ਤੰਗੀ ਨੂੰ ਵੇਖਦੇ ਹੋਏ ਆਪਣੀ 5 ਮਰਲੇ ਜ਼ਮੀਨ ਮਸਜਿਦ ਬਣਾਉਣ ਲਈ ਦਾਨ ਵਿੱਚ ਦਿੱਤੀ। ਇਸ ਖੂਬਸੂਰਤ ਮੌਕੇ ਤੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸ਼ਾਹੀ ਇਮਾਮ مولانا ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਮਸਜਿਦ ਦਾ ਨੀਂਹ ਪੱਥਰ ਰੱਖਣ ਲਈ ਪੁੱਜੇ। ਸ਼ਾਹੀ ਇਮਾਮ ਨੇ ਇਸ ਮੌਕੇ ਤੇ ਕਿਹਾ ਕਿ ਪੰਜਾਬ ਦੀ ਧਰਤੀ ਤੋਂ ਅੱਜ ਵੀ ਵਿਸ਼ਵ ਨੂੰ ਆਪਸੀ ਪਾਈਚਾਰੇ ਸੰਦੋਸ ਸੁਨੇਹਾ ਭੇਜਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਸਰਬ ਧਰਮਾਂ ਦੇ ਲੋਕ ਆਪਣੇ ਆਪਣੇ ਧਰਮ ਵਿੱਚ ਪਰਪੱਕ ਹੋ ਕੇ ਇੱਕ ਦੂਜੇ ਦਾ ਸਤਿਕਾਰ ਕਰਨਾ ਚੰਗੀ ਤਰ੍ਹਾਂ ਜਾਣਦੇ ਹਨ। ਉਨਾ ਕਿਹਾ ਕਿ ਪੰਜਾਬ ਨੇ ਹਮੇਸ਼ਾ ਹੀ ਨਫ਼ਰਤ ਦੇ ਮੁਕਾਬਲੇ ਮੁਹੱਬਤ ਦੀ ਅਲਖ ਜਗਾ ਕੇ ਰੱਖੀ ਹੈ ਬਿਊਰੋ ਰਿਪੋਰਟ ਜਨ ਕਲਿਆਣ ਟੀਵੀ ਬismillah अर रहमान अर रहीम ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਮ ਕਰਨ ਵਾਲਾ ਹੈ ਅੱਜ ਅਸੀਂ ਇੱਥੇ ਜਖਵਾਲੀ ਪਿੰਡ ਦੇ ਵਿੱਚ ਮੌਜੂਦ ਆ ਜਿੱਥੇ ਇੱਕ ਨਵੀਂ ਬਣਨ ਵਾਲੀ ਮਸਜਿਦ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ ਮਸਜਿਦਾਂ ਤਾਂ ਆਮ ਤੌਰ ਤੇ ਕਿਤੇ ਨਾ ਕਿਤੇ ਬਣਦੀਆਂ ਰਹਿੰਦੀਆਂ ਲੇਕਿਨ ਇਹ ਜਿਹੜੀ ਮਸਜਿਦ ਬਣਨ ਲਈ ਜਾ ਰਹੀ ਹੈ ਇਹ ਪੰਜਾਬ ਵੱਲੋਂ ਆਪਸੀ ਭਾਈਚਾਰਕ ਸਾਂਝ ਦੀ ਇੱਕ ਬਰ ਫਿਰ ਇੱਕ ਨਵੀਂ ਤੇ ਜ਼ਿੰਦਾ ਮਿਸਾਲ ਹੈ ਸਾਡੇ ਦਰਮਿਆਨ ਸਾਡੇ ਜਰਨੈਲ ਸਿੰਘ ਜੀ ਹੋਰਾਂ ਦੀ ਪਤਨੀ ਰਜਿੰਦਰ ਕੌਰ ਜੀ ਬੀਬੀ ਜੀ ਮੌਜੂਦ ਨੇ ਜਿਨ੍ਹਾਂ ਨੇ ਔਰ ਜਿਨ੍ਹਾਂ ਦੇ ਪਰਿਵਾਰ ਨੇ ਇਹ ਜਗਾ ਜਿਹੜੀ ਹੈ ਮਸਜਿਦ ਲਈ ਆਪਣੇ ਵੱਲੋਂ ਗਿਫਟ ਕੀਤੀ ਹੈ ਤੋਹਫੇ ਦੇ ਤੌਰ ਤੇ ਮੁਸਲਮਾਨ ਭਾਈਚਾਰੇ ਨੂੰ ਦਿੱਤੀ ਹੈ ਸਤਨਾਮ ਸਿੰਘ ਜੀ ਰਵਿੰਦਰ ਸਿੰਘ ਜੀ ਭੁਪਿੰਦਰ ਸਿੰਘ ਜੀ ਤੇ ਜਸਵੰਤ ਸਿੰਘ ਜੀ ਇਸ ਪਰਿਵਾਰ ਦੇ ਤੇ ਸਰਪੰਚ ਸਾਹਿਬ ਵੀ ਮੌਜੂਦ ਨੇ ਸਾਬਕਾ ਸਰਪੰਚ ਸਾਹਿਬ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਹੈ ਔਰ ਮੈਂ ਸਮਝਦਾ ਹਾਂ ਕਿ ਪੰਜਾਬ ਦੀ ਧਰਤੀ ਤੋਂ ਜਿਹੜਾ ਸੁਨੇਹਾ ਆਪਸੀ ਭਾਈਚਾਰਕ ਸਾਂਝ ਦਾ ਪਹਿਲੀ ਪਾਸ਼ਾ ਹੀ ਤਨ ਗੁਰੂ ਨਾਨਕ ਦੇਵ ਜੀ ਤੋਂ ਜਿਹੜਾ ਸਿਲਸਿਲਾ ਜਿਹੜਾ ਸ਼ੁਰੂ ਹੁੰਦਾ ਹੈ ਜਿਹਦੇ ਵਿੱਚ ਸੰਵਾਦ ਦੇ ਨਾਲ ਲੋਕਾਂ ਨੂੰ ਜੋੜਿਆ ਜਾਂਦਾ ਹੈ ਆਪਸ ਦੇ ਵਿੱਚ ਤੇ ਧਾਰਮਿਕ ਔਰ ਉਸ ਤੋਂ ਬਾਅਦ ਜ਼ਾਤ ਔਰ ਬਰਾਦਰੀ ਦੀ ਜਿਹੜੀ ਨਫ਼ਰਤ ਹੈ ਉਹਨੂੰ ਖਤਮ ਕੀਤਾ ਜਾਂਦਾ ਤੇ ਉਹ ਰਿਵਾਜਤਾਂ ਜਿਹੜੀਆਂ ਪੰਜਾਬ ਦੀ ਮਿੱਟੀ 'ਚ ਅੱਜ ਵੀ ਮੌਜੂਦ ਆ ਅਸੀਂ ਇਸ ਵੇਲੇ ਪਿੰਡ ਦੇ ਵਿੱਚ ਆਏ ਆ ਅੱਜ ਇੱਥੇ ਮਸਜਿਦ ਦਾ ਨੀਂਹ ਪੱਥਰ ਰੱਖਣ ਦੇ ਲਈ ਇੱਥੇ ਦੇ ਲੋਕਲ ਮੁਸਲਮਾਨ ਭਾਈਚਾਰਾ ਵੀ ਪਿੰਡ ਦੇ ਮੁਸਲਮਾਨ ਵੀ ਉਹ ਵੀ ਸਾਰੇ ਮੌਜੂਦ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਅਸੀਂ ਰੱਬ ਦਾ ਵੀ ਸ਼ੁਕਰ ਅਦਾ ਕਰਦੇ ਆ ਅਕਾਲ ਪੁਰਖ ਦਾ ਔਰ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਭਾਰਤ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਅੱਜ ਵੀ ਆਪ ਧਰਮ ਤੇ ਜਾਤ ਔਰ ਬਰਾਦਰੀ ਦੀ ਨਫ਼ਰਤ ਤੋਂ پاک ਹੈ ਅੱਜ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਭਾਰਤ ਦੇ ਮੋਦੀ ਨੇ ਔਰ ਲੋਕਾਂ ਨੂੰ ਆਪਸ ਵਿੱਚ ਪਿਆਰ ਔਰ ਮੁਹੱਬਤ ਨਾਲ ਜੋੜਨ ਦਾ ਸੁਨੇਹਾ ਦਿੰਦੇ ਤੇ ਇਸ ਲਈ ਮੈਂ ਬਹੁਤ ਧੰਨਵਾਦ ਕਰਦਾ ਮਾਤਾ ਜੀ ਨੂੰ ਰਜਿੰਦਰ ਕੌਰ ਜੀ ਦਾ ਔਰ ਆਪਣੇ ਭਰਾ ਸਤਨਾਮ ਸਿੰਘ ਜੀ ਰਵਿੰਦਰ ਜੀ ਜਸਵੰਤ ਤੇ ਭੁਪਿੰਦਰ ਸਿੰਘ ਉਹਨਾਂ ਦਾ ਪੂਰੀ ਪੰਚਾਇਤ ਦਾ ਤੌਰ ਇਸ ਪਿੰਡ ਦੇ ਸਾਰੇ ਲੋਕਾਂ ਦਾ ਕਿ ਜਿੱਥੇ ਮੁੱਲ ਜੀ ਇੱਕ ਪਾਸੇ ਨਫਰਤ ਦਾ ਜਿਹੜਾ ਇਹ ਰੋਲਾ ਪਾਇਆ ਜਾ ਰਿਹਾ ਹੈ ਦੂਜੇ ਪਾਸੇ ਪੰਜਾਬ ਜਿਹੜਾ ਉਹ ਮੁਹੱਬਤ ਦੀ ਜਿਹੜੀ ਹਵਾ ਹੈ ਉਹ ਠੰਡੀ ਹਵਾ ਪੂਰੇ ਦੇਸ਼ ਨੂੰ ਦੇ ਰਿਹਾ ਇਸ ਲਈ ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣ ਦਾ ਚਾਹ ਰਿਹਾ ਹਾਂ ਅਸੀਕਾਲ ਜੀ ਸਾਰਿਆਂ ਨੂੰ ਤੇ ਇਹ ਮੇਰੇ ਦਾਦੀ ਜੀ ਨੇ ਰਜਿੰਦਰ ਕੌਰ ਜੀ ਇਹ ਜਿਹੜੀ ਜਗ੍ਹਾ ਸੀ ਇਹਨਾਂ ਨੇ ਮਿਹਨਤ ਕਰਕੇ ਖਰੀਦੀ ਹੋਈ ਜਗ੍ਹਾ ਸੀ ਤੇ ਅਸੀਂ ਆਪਸੀ ਸਲਾਹ ਕੀਤੀ ਜਦੋਂ ਸਾਨੂੰ ਪਤਾ ਲੱਗਿਆ ਕਿ ਪਿੰਡ ਵਿੱਚ ਮਸਜਿਦ ਦੀ ਜਗ੍ਹਾ ਦੀ ਘਾਟ ਹੈ ਤਾਂ ਬੀਬੀ ਜੀ ਕਹਿੰਦੇ ਵੀ ਕਿਉਂ ਨਾ ਆਪਾਂ ਆਪਣੀ ਜ਼ਮੀਨ ਚੋਂ ਇਹ ਜਗ੍ਹਾ ਦੇ ਦਈਏ ਤੇ ਜੋ ਕਿ ਇਹਨਾਂ ਨੇ ਖੁਦ ਮਿਹਨਤ ਕਰਕੇ ਆਪਦੇ ਪੈਸਿਆਂ ਨਾਲ ਖਰੀਦੀ ਹੋਈ ਜਗ੍ਹਾ ਕੋਈ ਸਾਡੀ ਪਛਤਾਨੀ ਜ਼ਮੀਨ ਨਹੀਂ ਹੈ ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਜਿੰਨੇ ਵੀ ਲੋਕ ਇਕੱਠੇ ਹੋਏ ਨੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਇਹਨਾਂ ਦਾ ਬਹੁਤ ਦੂਰੋਂ ਚੱਲ ਕੇ ਇੱਥੇ ਸਾਡਾ ਨੀ ਪੱਥਰ ਦਾ ਅਦਿਕਾਟਨ ਕਰਨ ਆਏ ਨੇ ਧੰਨਵਾਦ ਮੈਂ ਅਜੈ ਸਿੰਘ ਸਾਹਿਬ ਦਾ ਸਰਪੰਚ ਜਖਵਾਲੀ ਅੱਜ ਸਾਡੇ ਨਗਰ ਚ ਸਾਡੇ ਨਗਰ ਦੇ ਵਿੱਚ ਸਹਿਜ ਸਿਰ ਗੁਰ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਨਗਰ ਇਧਰਲੇ ਹੱਥ ਗੁਰੂ ਘਰ ਬਣਿਆ ਹੋਇਆ ਵੱਡਾ ਵੱਡਾ ਸਾਡੇ ਨਗਰ ਤੇ ਰਹਿਮਤਾ ਗੁਰੂ ਸਾਹਿਬ ਨੇ ਜਦੋਂ ਆਏ ਨੇ ਉੱਥੇ ਸਾਰੇ ਸਮਾਜ ਦੇ ਲੋਕਾਂ ਨੇ ਸੇਵਾ ਕੀਤੀ ਗੁਰੂ ਸਾਹਿਬ ਨੇ ਬਖਸ਼ਿਸ਼ ਵੀ ਕੀਤੀ ਹੈ ਕਿ ਇੱਥੇ ਸਾਰੇ ਧਰਮਾਂ ਦੇ ਲੋਕ ਚਾਹੇ ਉਹ ਪੰਡਤ ਹਿੰਦੂ ਵੀਰ ਨੇ ਚਾਹੇ ਮੁਸਲਮ ਵੀਰ ਨੇ ਚਾਹੇ ਜ਼ਿਮੀਦਾਰ ਵੀਰ ਨੇ ਸਾਰੇ ਧਰਮ ਨੇ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਸੋ ਜਿੱਥੇ ਕੋਈ ਗੁਰੂ ਘਰ ਦਾ ਕਾਰਜ ਹੁੰਦਾ ਜਾਂ ਮੰਦਰਾਂ ਦਾ ਕਾਰਜ ਹੁੰਦਾ ਮੁਸਲਮ ਭਾਈਚਾਰਾ ਸਭ ਤੋਂ ਅਗਲੀ ਕਤਾਰ ਦੇ ਵਿੱਚ ਹੋ ਕੇ ਉਹਨਾਂ ਸਾਰੇ ਧਾਰਮਿਕ ਸਥਾਨਾਂ ਤੇ ਸੇਵਾ ਵੀ ਕਰਦਾ ਉਹਨਾਂ ਦੇ ਸਾਰੇ ਕਾਰਜਾਂ ਦੇ ਵਿੱਚ ਵੀ ਜਾਂਦਾ ਪਰ ਅੱਜ ਵੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੁਸਲਮਾਨ ਭਾਈਚਾਰਾ ਜੋ ਆਪਣੇ ਰੱਬ ਦਾ ਘਰ ਬਣਾ ਰਿਹਾ ਹੈ ਉਹ ਰੱਬ ਦੇ ਘਰ ਦੇ ਵਿੱਚ ਸਾਡਾ ਸਮੁੱਚਾ ਨਗਰ ਸਮੁੱਚੇ ਨਗਰ ਦੇ ਸਾਰੇ ਲੋਕ ਜਿਨ੍ਹਾਂ ਨੇ ਉਹ ਵੱਧ ਚੜ ਕੇ ਮੁਸਲਮ ਭਾਈਚਾਰੇ ਨੂੰ ਮਾਲੀ ਮਦਦ ਵੀ ਕਰ ਰਹੇ ਨੇ ਹੋਰ ਕਿਸੇ ਕਿਸਮ ਦੀ ਕੋਈ ਸਵਾਵਾਂ ਦੀ ਲੋੜ ਆ ਉਹਦੇ ਵਿੱਚ ਵੀ ਵੱਧ ਤੋਂ ਵੱਧ ਹਿੱਸਾ ਪਾ ਰਹੇ ਨੇ ਇਹਨਾਂ ਨੂੰ ਵੀ ਕਿਸੇ ਗੱਲ ਤੇ ਪਿੱਛੇ ਨਹੀਂ ਹਟਦੇ ਜਿਵੇਂ ਗੁਰੂ ਘਰ ਦਾ ਕਾਰਜ ਰਲ ਮਿਲ ਕੇ ਸਿਰੇ ਚੜਾਇਆ ਇਸ ਮਸਜਦ ਨੂੰ ਸਾਜਾ ਸਮੁੱਚਾ ਨਗਰ ਹੈ ਜਿਹੜਾ ਉਹ ਰਲ ਮਿਲ ਕੇ ਇਹ ਕਾਰਜ ਸਿਰੇ ਚੜਾਊਗਾ ਅਰੇ ਇਸ ਕਾਰਜ ਦੇ ਵਿੱਚ ਸਭ ਤੋਂ ਵੱਧ ਜੋ ਯੋਗਦਾਨ ਹੈ ਸਾਡੇ ਨੰਬਰਦਾਰ ਪਰਿਵਾਰਾਂ ਚੋਂ ਸਾਡੇ ਸਤਿਕਾਰਯੋਗ ਮਾਤਾ ਰਜਿੰਦਰ ਕੌਰ ਜੀ ਸੋ ਪਤਨੀ ਸਰਦਾਰ ਜਰਨੈਲ ਸਿੰਘ ਜੇ ਨੰਬਰਦਾਰ ਸਾਹਿਬ ਉਹਨਾਂ ਦੇ ਸੁਪੁੱਤਰ ਸਰਦਾਰ ਭਪਿੰਦਰ ਸਿੰਘ ਜੀ ਉਹਨਾਂ ਦੇ ਅੱਗੇ ਬੇਟੇ ਸਤਨਾਮ ਸਿੰਘ ਜੀ ਕਾਲਾ ਸਾਡੇ ਕਲਾਕਾਰ ਵੀਰ ਰਵਿੰਦਰ ਸਿੰਘ ਜੀ ਮੋਨੂ ਪੰਚ ਸਾਡੇ ਸਰਦਾਰ ਭਗਵੰਤ ਸਿੰਘ ਜੀ ਨੰਬਰਦਾਰ ਸਾਹਿਬ ਔਰ ਜਸਵੰਤ ਸਿੰਘ ਜੀ ਡਾਕਟਰ ਸਾਡੇ ਹਰਿੰਦਰਪਾਲ ਜੀ ਔਰ ਅਵਤਾਰ ਸਿੰਘ ਜੀ ਇਹਨਾਂ ਨੰਬਰਦਾਰ ਪਰਿਵਾਰ ਸਮੁੱਚਾ ਆਇਆ ਵਾ ਇਹਨਾਂ ਪਰਿਵਾਰਾਂ ਨੇ ਇਹ দান ਵਜੋਂ ਜਗ੍ਹਾ ਦਿੱਤੀ ਆ ਸੋ ਸਾਰਿਆਂ ਦਾ ਧੰਨਵਾਦ ਅੱਜ ਸਾਡੇ ਵਿਸ਼ੇਸ਼ ਤੌਰ ਤੇ ਹਜ਼ਰਤ ਮਲਾਣਾ ਜੀ ਜੋ ਸ਼ਾਹੀ ਇਮਾਮ ਨੇ ਪੰਜਾਬ ਦੇ ਲੁਧਿਆਣਵੀ ਜੀ ਉਹ ਵਿਸ਼ੇਸ਼ ਤੌਰ ਤੇ ਚੇਚੇ ਤੌਰ ਤੇ ਪਹੁੰਚੇ ਨੇ ਅਸੀਂ ਸਮੁੱਚੇ ਨਗਰ ਵੱਲੋਂ ਇਹਨਾਂ ਨੂੰ ਜਿਵੇਂ ਵੀ ਕਹਨੇ ਆ ਇਹਨਾਂ ਦਾ ਧੰਨਵਾਦ ਵੀ ਕਰਦੇ ਆ ਕਿ ਆਪਣੇ ਸਮੁੱਚੇ ਟੀਮ ਨਾਲ ਸਾਡੇ ਨਗਰ ਚ ਆਏ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੁਣ ਅਗਲਾ ਪ੍ਰੋਗਰਾਮ ਆਪਾਂ ਪੰਡਾਲ 'ਤੇ ਬੈਠ ਕੇ ਸਾਰਾ ਸੁਣਨਾ ਸਮੁੱਚੇ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਸ ਪਿੰਡ ਦਾ ਨਵਾਲਾ ਸੇਵਕ ਹੋਣ ਦੇ ਨਾਤੇ ਸ਼ਾਹੀ ਇਮਾਮ ਜੀ ਸਾਡੇ ਪਿੰਡ ਆਏ ਨੇ ਨਹੀਂ ਪੱਥਰ ਰਖਵਾਤੇ ਅਸੀਂ ਇਹਨਾਂ ਦਾ ਪੰਚਾਇਤ ਵੱਲੋਂ ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਦਿਲ ਦੀ ਗਹਿਰਾਈੋਂ ਧੰਨਵਾਦ ਕਰਦੇ ਆ ਤੇ ਧੰਨਵਾਦ ਕਰਦੇ ਹਾਂ ਮੀਤ ਮਾਤਾ ਰਜਿੰਦਰ ਕੌਰ ਜੀ ਦਾ ਜਿਨ੍ਹਾਂ ਨੇ ਜਗਾ ਇਹ ਮਸੀਤਵਾਤੇ ਦਾਨ ਦਿੱਤੀ ਆ ਤੇ ਸਮੂਹ ਨਗਰ ਨਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਆ ਇਹ ਵਿੱਚ ਹਰ ਇੱਕ ਕੰਮ ਜਿਹੜਾ ਸਾਡੇ ਪਿੰਡ ਤਕਰੀਬ ਹੁੰਦਾ ਹਰ ਇੱਕ ਕੇ ਸਹਿਯੋਗ ਨਾਲ ਕਰਦੇ ਆ ਅਸੀਂ ਚਾਹੇ ਉਹ ਪੰਡਤਾਂ ਦਾ ਹੋਵੇ ਚਾਹੇ ਮੁਸਲਮਾਨਾਂ ਪੀਰਾਂ ਦਾ ਹੋਵੇ ਚਾਹੇ ਗੁਰੂ ਘਰ ਦਾ ਹੋਵੇ ਹਰ ਇੱਕ ਕੰਮ ਉਹ ਅਸੀਂ ਇਕੱਠੇ ਕਰਦੇ ਆ ਅਸੀਂ ਸਾਈ ਇਮਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਨਗਰ ਤੇ कृपा हुई है जी ਸਾਡੇ ਮੁਸਲਮਾਨ ਭਾਈਚਾਰੇ ਨੂੰ ਜੋ ਮਸਜਿਦ ਬਣਾਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਇਹ ਕਾਫੀ ਚਿਰ ਤੋਂ ਮੁਸਲਮਾਨ ਭਾਈਚਾਰੇ ਦੀ ਮੰਗ ਸੀਗੀ ਇਸ ਕਰਕੇ ਗੱਲਾਂ ਚੱਲਦੀਆਂ ਰਹੀਆਂ ਵੀ ਮਸਜਿਦ ਬਣਾਉਣੀ ਆ ਮਸਜਿਦ ਬਣਾਉਣੀ ਹੈ ਕਿਤੇ ਕੋਈ ਜਗ੍ਹਾ ਦਾ ਸਹੀ ਟਿਕਾਣਾ ਨਾ ਹੋ ਸਕੇ ਜੀ ਉਸ ਕਰਕੇ ਮੁਸਲਮਾਨ ਭਾਈਚਾਰੇ ਦੀ ਗੱਲ ਚੱਲੀ 10 ਵੱਲੋਂ ਵੀ ਆਫਰ ਕੀਤੀ ਗਈ ਹੈ ਜੀ ਪਹਿਲਾਂ ਮੁਸਲਮਾਨ ਭਾਈਚਾਰੇ ਨੂੰ ਵੀ ਮੇਰੀਆਂ ਦੋ ਜਗ੍ਹਾ ਪਈਆਂ ਨੇ ਤੁਸੀਂ ਭਾਈ ਸ਼ੂਟ ਕਰ ਲਓ ਜਗਾ ਜਿਹੜੀ ਤੁਹਾਨੂੰ ਸ਼ੂਟ ਆਉਂਦੀ ਹੈ ਮੈਂ ਤੁਹਾਨੂੰ ਉਹ ਜਗਾ ਦੇ ਦਿੰਦਾ ਚਲੋ ਗੱਲ ਚੱਲਦੀ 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 ਸਾਡੀ ਮਾਤਾ ਅਰਜਿੰਦਰ ਕੌਰ ਸਤਨਾਮ ਸਿੰਘ ਸਾਡਾ ਵੀਰ ਗਾਇਕ ਹੈ ਜੀ ਕਾਲਾ ਇਹਨਾਂ ਨੂੰ ਪਤਾ ਲੱਗਿਆ ਫਿਰ ਇਹਨਾਂ ਨੇ ਜੀ ਔਰ ਇਹਨਾਂ ਨੂੰ ਜਗਾ ਜਿਹੜੀ ਦਿੱਤੀ ਚਲੋ ਇਹ ਕਹਿੰਦੇ ਵੀ ਅਸੀਂ ਸਲਾਹ ਕਰ ਲੜਨੇ ਆ ਵੀ ਤੇਰੇ ਲਈ ਜਗਾ ਠੀਕ ਹੋਈ ਤਾਂ ਉਹ ਦੇ ਦਾਂਗੇ ਲੈ ਲਾਂਗੇ ਜੀ ਤੇ ਸਾਡੇ ਇਹਨਾਂ ਤੇ ਕਿਰਪਾ ਹੋ ਗਈ ਨੌਵੇਂ ਪਾਤਸ਼ਾਹ ਦਾ ਸਾਡੇ ਇਤਿਹਾਸਕ ਗੁਰਦੁਆਰਾ ਜੀ ਮੈਂ ਉਹਦਾ ਨਮਾਣਾ ਜਾਂ ਸੇਵਾਦਾਰਾਂ ਜੀ ਤੇ ਮੁਸਲਮਾਨ ਭਾਈਚਾਰਾ ਸਾਡੇ ਹਰ ਇੱਕ ਕੰਮ ਚ ਸਾਰਿਆਂ ਲਈ ਵੱਧ ਚੜ ਕੇ ਹਿੱਸਾ ਪਾਉਂਦਾ ਜੀ ਉਸੇ ਤਰ੍ਹਾਂ ਅਸੀਂ ਮੁਸਲਮਾਨ ਭਾਈਚਾਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਜੀ ਕਿਸੇ ਵੀ ਗੱਲੋਂ ਅਸੀਂ ਇਹਨਾਂ ਦੇ ਪਿੱਛੇ ਨਹੀਂ ਹਟਦੇ ਜੀ ਬਾਕੀ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਦੇ ਮਸੀਤ ਲਿਆਂ ਰੱਬ ਦੇ ਘਰ ਦੀਆਂ ਜੋ ਸਾਡੇ ਲੁਧਿਆਣੇ ਤੋਂ ਆਏ ਨੇ ਜੀ ਅਸੀਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਨੇ ਸਾਡੇ ਪਿੰਡ ਚਰਨਪਾਏ ਨੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਲਾਮ ਅਲੈਕੁਮ ਸਾਰੇ ਨੂੰ ਸਤਿ ਸ੍ਰੀ ਅਕਾਲ ਜੀ ਇਹ ਸਾਡੇ ਜੋਖਵਾਲੀ ਪਿੰਡ ਦੇ ਵਿੱਚ ਕਾਫੀ ਟਾਈਮ ਤੋਂ ਬਾਜੀਦਾ ਕੋਈ ਤਾਮਨ ਨਹੀਂ ਬਣ ਰਿਹਾ ਸੀ ਉਹਦੇ ਕਰਕੇ ਹੁਣ ਸਾਨੂੰ ਵੀਰ ਨੇ 17 ਵੀਰ ਨੇ ਜਗ੍ਹਾ ਦਿੱਤੀ ਆ ਤੇ ਉਹਦਾ ਉਦਘਾਟਨ ਕੀਤਾ ਜੀ ਸਾਰੇ ਪਿੰਡ ਦਾ ਸਹਿਯੋਗ ਨਾਲ ਸਾਡਾ ਮੱਜੀ ਦਾ ਕੰਮ ਚੱਲ ਰਿਹਾ ਜੀ ਬਹੁਤ ਬਹੁਤ ਮਿਹਰਬਾਨੀ ਸਭ ਸਾਰੇ ਪਿੰਡ ਦੀ ਸਾਰੇ ਪਹਿਆਂ ਦੀ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ ਸੋ ਸਬਸਕ੍ਰਾਈਬ ਜਨਤਲੀਆ ਟੀਵੀ